ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਵੀਡੀਓ ਵਿੱਚ। ਤੇ ਅੱਜ ਅਸੀਂ ਗੱਲ ਕਰਾਂਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੱਪ ਨੂੰ ਕੀ ਵਰਦਾਨ ਜੋ ਦਿੱਤਾ ਸੀਗਾ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣਾ ਉਦਾਸੀਆਂ ਦੌਰਾਨ ਪਿੰਡ ਉਦੋਕੇ ਪਹੁੰਚੇ ਤਾਂ ਉਹ ਉੱਥੇ ਕੁਝ ਨੌ ਮਹੀਨੇ ਤੇ ਕੁਝ ਦਿਨ ਜੋ ਹੈ ਰੁਕੇ ਸਨ। ਉੱਥੇ ਇੱਕ ਦਿਨ ਇੱਕ ਦਰਖਤ ਦੀ ਛਾਵੇਂ ਜੋ ਪਰਨਾ ਵਿਛਾ ਕੇ ਪੈ ਗਏ। ਦਰਖਤ ਦਾ ਪਰਛਾਵਾਂ ਢਲਣ ਕਰਕੇ ਜੋ ਆ ਉੱਥੇ ਧੁੱਪ ਆ ਗਈ ਸੀਗੀ। ਗੁਰੂ ਜੀ ਗੂੜ੍ਹੀ ਨੀਂਦ 'ਚ ਸਨ। ਜ਼ਿਆਦਾ ਗਰਮੀ ਹੋਣ ਕਰਕੇ ਗੁਰੂ ਜੀ ਪਸੀਨਾ ਪਸੀਨੀ ਹੋ ਗਏ। ਇਹ ਸਭ ਇੱਕ ਸੱਪ ਵੇਖ ਰਿਹਾ ਸੀ। ਸੱਪ ਗੁਰੂ ਜੀ ਕੋਲ ਆਇਆ ਤੇ ਉਹਨੇ ਆਪਦੇ ਫਣ ਨਾਲ ਜਾਂ ਗੁਰੂ ਜੀ ਦੇ ਚਿਹਰੇ ਨੂੰ ਜੋ ਹੈ ਛਾਂ ਕੀਤੀ ਕਿ ਉਹ ਜੋ ਨੀਂਦ ਆਪਦੀ ਪੂਰੀ ਕਰ ਸਕਣ। ਉਦੋਂ ਹੀ ਰਾਏ ਬੁਲਾਰ ਜੰਗਲ ਵਿੱਚ ਦੀ ਆਪਦਾ ਦੌਰਾ ਕਰ ਰਿਹਾ ਸੀ। ਉਹਨੇ ਇਹ ਸਭ ਦ੍ਰਿਸ਼ ਵੇਖਿਆ ਤਾਂ ਉਹਨੇ ਆਪਦੇ ਨੌਕਰਾਂ ਨੂੰ ਜਾ ਕੇ ਕਿਹਾ, ਜਾ ਕੇ ਦੇਖੋ ਕਦੇ ਜਵਾਕ ਨੂੰ ਜੋ ਹੈ ਡੰਗ ਤਾਂ ਨਹੀਂ ਮਾਰਿਆ ਸੱਪ ਨੇ। ਜਦੋਂ ਉਹਦੇ ਨੌਕਰਾਂ ਨੇ ਜਾ ਕੇ ਵੇਖਿਆ ਤਾਂ ਉਹਨਾਂ ਨੇ ਉਹਨਾਂ ਨੂੰ ਜਾ ਕੇ ਦੱਸਿਆ ਰਾਏ ਬੁਲਾਰ ਜੀ ਨੂੰ ਕਿ ਇਹ ਤੁਹਾਡੇ ਪਟਵਾਰੀ ਮਹਿਤਾ ਕਾਲੂ ਜੀ ਦਾ ਬੇਟਾ ਨਾਨਕ ਹੈ। ਇੰਨੇ ਨੂੰ ਗੁਰੂ ਜੀ ਦੀ ਨੀਂਦ ਜੋ ਹੈ ਖੁੱਲ੍ਹ ਚੁੱਕੀ ਸੀ ਤੇ ਰਾਏ ਬੁਲਾਰ ਜੀ ਨੇ ਬੜੇ ਹੀ ਅਦਬ ਨਾਲ ਗੁਰੂ ਜੀ ਨੂੰ ਗਲਵੱਕੜੀ ਪਾਈ। ਰਾਏ ਬੁਲਾਰ ਜੀ ਨੂੰ ਪਤਾ ਲੱਗ ਗਿਆ ਸੀ ਇਹ ਕੋਈ ਸਧਾਰਨ ਮਨੁੱਖ ਨਹੀਂ ਹੈ ਤੇ ਉਹ ਉੱਥੋਂ ਚਲੇ ਗਏ। ਗੁਰੂ ਜੀ ਉੱਥੋਂ ਚੱਲਣ ਲੱਗੇ ਤਾਂ ਸੱਪ ਵੀ ਉਹਨਾਂ ਦੇ ਪਿੱਛੇ ਪਿੱਛੇ ਤੁਰ ਪਿਆ। ਸੱਪ ਜ਼ਿਆਦਾ ਬੁੱਢਾ ਹੋਣ ਕਰਕੇ ਗੁਰੂ ਜੀ ਨੇ ਸੱਪ ਨੂੰ ਉੱਥੇ ਹੀ ਰੁਕਣ ਲਈ ਕਿਹਾ ਅਤੇ ਵਰ ਦਿੱਤਾ, ਜੋ ਵੀ ਇੱਥੇ ਸੱਚੇ ਦਿਲੋਂ ਆਪਦੀ ਕੋਈ ਮੰਨਤ ਮੰਗੇਗਾ, ਉਹ ਉਹਦੀ ਇੱਛਾ ਜੋ ਹੈ ਪੂਰੀ ਹੋਵੇਗੀ। ਅੱਜ ਉਸ ਜਗ੍ਹਾ 'ਤੇ ਗੁਰਦੁਆਰਾ ਨਾਗਿਆਣਾ ਸਾਹਿਬ ਸੁਸ਼ੋਭਿਤ ਹੈ ਅਤੇ ਉੱਥੇ ਇੱਕ ਕਮਰੇ ਵਿੱਚ ਸੱਪ ਦੀ ਜੋਤ ਜੋ ਹੈ ਜਲਦੀ ਹੈ ਅਤੇ ਉੱਥੇ ਹਰ ਤਰ੍ਹਾਂ ਦੇ ਚਮੜੀ ਦੇ ਅਤੇ ਸਰੀਰ ਦੇ ਰੋਗ ਜੋ ਹੈ ਕੱਟੇ ਜਾਂਦੇ ਹੈ। ਇਹ ਸੱਪ ਨੂੰ ਜੋ ਹੈ ਵਰਦਾਨ ਦਿੱਤਾ ਗਿਆ ਸੀ।